ਹਾਂਜੀ, ਨਮਸਕਾਰ। ਅੱਜ ਜੀ 11 ਮਈ 2024, ਦਿਨ ਸ਼ਨੀਵਾਰ। ਰਾਤ ਦੇ ਵੱਜ ਚੁੱਕੇ ਆ ਜੀ 11 ਤੇ ਪਰਨਾ ਮੈਂ ਜਿਵੇਂ ਤਿਵੇਂ ਕਰਕੇ ਬੰਨ੍ਹ ਲਿਆ ਹੈ, ਪੱਖਾ ਕਰਤਾ ਬੰਦ ਤੇ ਲੱਗੇ ਆਪਾਂ ਵੀਡੀਓ ਬਣਾਉਣ। ਟੌਪਿਕ ਪਰਨਾ। ਕੀ ਬੋਲਾਂ, ਕਿਸ ਬਾਰੇ ਡਿਸਕਸ਼ਨ ਕਰੀਏ ਅੱਜ? ਹਾਸੇ। ਆਪਾਂ ਗੱਲ ਕਰਦੇ ਆ ਵੀ ਬੈਡ ਟਾਈਮਸ ਆਉਂਦੇ ਆ ਬੰਦੇ ਦੀ ਲਾਈਫ 'ਚ, ਵਰਸਟ ਟਾਈਮਸ ਆਉਂਦੇ ਆ, ਬੁਰਾ ਲੱਗਦਾ ਹੈ, ਰੋਂਦਾ ਹੈ। ਪਰ ਗੱਲ ਉੱਥੇ ਹੀ ਆ ਜਾਂਦੀ ਆ ਕਿ ਜਿਹੜੇ ਘਰ 'ਚ ਬੰਦਾ ਵੀ ਮਰ ਜਾਂਦਾ ਹੈ ਨਾ, ਕਿ ਉਸ ਘਰ 'ਚ ਮੁੜ ਕੇ ਹਾਸੇ ਨਹੀਂ ਹੱਸੇ ਜਾਂਦੇ, ਵਿਆਹ ਨਹੀਂ ਹੁੰਦੇ ਉਸ ਘਰ 'ਚ, ਜਨਮ ਦਿਨ ਨਹੀਂ ਮਨਾਏ ਜਾਂਦੇ, ਤਿਉਹਾਰ ਨਹੀਂ ਮਨਾਏ ਜਾਂਦੇ। ਹਾਂ, ਉਸੇ ਸਾਲ ਜਾਂ ਉਸੇ ਟਾਈਮ ਨਹੀਂ ਮਨਾਏ ਜਾਂਦੇ, ਪਰ ਟਾਈਮ ਦੇ ਨਾਲ ਨਾਲ ਮਨਾਏ ਜਾਂਦੇ ਆ, ਸਭ ਕੁਝ ਹੁੰਦਾ ਹੈ। ਇਹ ਰਿਐਲਿਟੀ ਆ। ਜੇ ਦੁੱਖ ਜਿੰਨੀ ਰਿਐਲਿਟੀ ਆ, ਸੁੱਖ ਵੀ ਉਨੀ ਹੀ ਰਿਐਲਿਟੀ। ਬਾਕੀ ਆਹੀ ਗੱਲ। ਤੇ ਦੂਜੀ ਗੱਲ ਕਿ ਹਾਂ, ਹੁਣ ਕਾਲਜ ਮੁੱਕਣੇ ਤੇ ਆ ਤੇ ਹੁਣ ਦੋਸਤਾਂ ਨਾਲ ਗੱਲਾਂ ਕਰਦੇ ਹੁੰਦੇ ਆ ਵੀ ਯਾਦ ਆਏ ਕਰਨੀਆਂ ਉਹ ਗੱਲਾਂ। ਹਾਂ, ਬਿਲਕੁਲ ਵਧੀਆ ਰਹੇ। ਮਤਲਬ ਦੇਖਦੇ ਆ ਹੁਣ ਕਿਆ ਬਣਦਾ ਹੈ। 22 ਤਰੀਕ ਨੂੰ ਲਾਸਟ ਪੇਪਰ ਹੈ ਮੇਰਾ ਤੇ ਉਦੋਂ ਦੇਖਦੇ ਆ what will I say, ਕਿਆ ਮੈਂ ਉਦੋਂ ਵੀਡੀਓ ਬਣਾਉਂਗਾ ਨਹੀਂ। ਹਾਂ, ਹੁਣ ਮੇਰੇ ਕੋਲ ਇਹ ਗੱਲ ਹੋ ਗਈ, ਹੁਣ ਮੇਰੇ ਕੋਲ ਇੱਕ ਤਰ੍ਹਾਂ ਦਾ ਰਿਕਾਰਡ ਹੋ ਗਿਆ ਕਿ ਉਸ ਦਿਨ, ਉਸ ਤਰੀਕ ਨੂੰ ਜਾਂ ਉਸ ਮੋਮੈਂਟ ਤੇ ਮੈਂ ਕੀ ਗੱਲ ਕਹੀ ਤੀ। I like it. ਵਧੀਆ ਵੀ ਮੈਂ ਆਪਣੀ ਲਾਈਫ ਰਿਕਾਰਡ ਕਰ ਰਿਹਾ। ਹੋਰ ਹੈ ਨਹੀਂ ਵੈਸੇ ਮੇਰੇ ਕੋਲ ਹੋਰ ਗੱਲ। ਵੀਡੀਓ ਮੈਂ ਤਾਂ ਬਣਾਤੀ ਕਿਉਂਕਿ ਹੁਣ 11 ਵੱਜ ਗਏ ਹੋਏ ਆ ਤੇ ਹੁਣ ਜੇ ਮੈਂ 12 ਵਜੇ, ਮਤਲਬ ਹਾਲੇ ਮੇਰਾ ਕੰਮ ਪਿਆ ਹੈ, ਪੜ੍ਹਿਆ ਤਾਂ ਮੈਂ ਹੈ ਨਹੀਂ, ਹੁਣ ਛੁੱਟੀਆਂ ਦੇ ਲਾਲ ਛੁੱਟੀਆਂ ਹੈਗੀਆਂ, ਪੇਪਰ ਹੋ ਰਿਹਾ, ਪੜ੍ਹ ਮੈਂ ਰਿਹਾ ਨਹੀਂ ਹੈਗਾ। ਪਰ ਹੁਣ ਮੈਂ ਕੁਛ ਕੁ ਕਰਕੇ ਸੌਣੇ ਦੀ ਸੋਚ ਰਿਹਾ ਤਾ, ਫਿਰ ਮੈਂ ਕਿਹਾ ਵੀ ਵੀਡੀਓ ਵੀ ਬਣਾਉਣੀ ਆ। ਅਗਰ ਮੈਂ 12 ਤੇ ਬਾਅਦ ਬਣਾਉਂਦਾ ਤਾਂ ਉਹ ਕੱਲ੍ਹ ਦੇ ਦਿਨ ਤੱਕ ਚੱਲ ਜਾਣੀ ਤੀ ਗੱਲ, ਕੱਲ੍ਹ ਦੇ ਦਿਨ ਚ ਆ ਜਾਣੀ ਤੀ ਵੀਡੀਓ। ਫਿਰ ਮੈਂ ਕਿਹਾ ਨਹੀਂ, ਫਿਰ ਮੈਂ ਬਣਾ ਲਵਾਂ ਫਟਾਫਟ, ਬਣਾ ਲਵਾਂ ਫਟਾਫਟ ਵੀ ਕਿਆ ਆ, ਹਾਂ ਗੱਲਾਂ ਹੀ ਕਹਿਣੀਆਂ ਹੁੰਦੀਆਂ ਚਾਰ ਜੋ ਦਿਮਾਗ 'ਚ ਚੱਲਦੀਆਂ ਹੁੰਦੀਆਂ ਉਸ ਟਾਈਮ।
ਫਰੰਟ ਕੈਮਰੇ ਨਾਲ ਮਤਲਬ ਸ਼ਾਰਟ ਟਾਈਪ ਮੈਂ ਬਣਾਉਂਦਾ ਨਹੀਂ ਹੈਗਾ। ਪਹਿਲੀ ਗੱਲ ਕਿ ਫਰੰਟ 'ਚ ਮੇਰਾ ਮੂੰਹ ਨਹੀਂ ਵਧੀਆ ਆਉਂਦਾ ਹੈਗਾ। ਦੂਜੀ ਗੱਲ ਹੈਗੀ ਆ ਵੀ ਛੋਟੇ ਮੈਂ ਕਿਆ ਗੱਲ ਕਹਿ ਸਕਦੇ ਹੁਣ, ਕਿਆ ਪਤਾ ਇਨ ਫਿਊਚਰ ਬਣਾਵਾਂ, ਪਰ ਫਰੰਟ ਕੈਮਰਾ ਅਜੀਬ। ਹੋਰ ਕਿਆ ਕਹਿਣਾ ਹੁਣ, ਹੈ ਨਹੀਂ ਗੱਲ ਕਰਨੀ। ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ 11 ਮਈ 2024, ਦਿਨ ਸ਼ਨੀਵਾਰ। ਸਤਿ ਸ਼੍ਰੀ ਅਕਾਲ।